Punjab police ਭਾਵੇਂ ਜਿੰਨੀ ਵੀ ਦਲੇਰੀ ਵਾਸਤੇ ਜਾਣੀ ਜਾਂਦੀ ਹੋਵੇ, ਪਰ ਲੀਡਰਾਂ ਦੇ ਅੱਗੇ ਇਸ ਦੀ ਬੋਲਤੀ ਬੰਦ ਹੋ ਜਾਂਦੀ ਹੈ। ਅੱਜ ਜਲੰਧਰ ਦੇ ਭਾਰਗਵ ਕੈਂਪ ਥਾਣੇ ਦੇ ਬਾਹਰ ਜੋ ਹੋਇਆ, ਉਹ ਇਸ ਗੱਲ ਦਾ ਸਬੂਤ ਹੈ ਕਿ ਪੁਲਿਸ ਦੇ ਉੱਤੇ ਲੀਡਰ ਕਿਸ ਤਰੀਕੇ ਨਾਲ ਹਾਵੀ ਹੁੰਦੇ ਨੇ। ਜਲੰਧਰ ਪੁਲਿਸ ਨੇ ਇੱਕ ਕਾਂਗਰਸੀ ਮਹਿਲਾ ਕੌਂਸਲਰ ਦੇ ਖਿਲਾਫ ਅੱਜ ਮੁਕੱਦਮਾ ਦਰਜ ਕੀਤਾ ਸੀ। ਸੁਰਿੰਦਰ ਕੌਰ ਨਾਮ ਦੀ ਇਸ ਮਹਿਲਾ ਕੌਂਸਲਰ ਦੇ ਉੱਤੇ ਇੱਕ ਮਹਿਲਾ ਪੱਤਰਕਾਰ ਨੇ ਇਲਜ਼ਾਮ ਲਾਇਆ ਸੀ ਕਿ ਉਸਨੇ ਉਸ ਦਾ ਕੈਮਰਾ ਖੁਹਾਇਆ ਤੇ ਬਦਸਲੂਕੀ ਕੀਤੀ। ਦਰਅਸਲ ਜਲੰਧਰ ਖਬਰਨਾਮਾ ਦੀ ਟੀਮ ਵਾਰਡ ਵਾਈਜ਼ ਕਵਰੇਜ ਕਰਨ ਇਸ ਮਹਿਲਾ ਕੌਂਸਲਰ ਦੇ ਵਾਰਡ 'ਚ ਪਹੁੰਚੀ ਸੀ। ਉੱਥੇ ਲੋਕਾਂ ਨੇ ਵਾਰਡ ਦੇ ਵਿੱਚ ਮਹਿਲਾ ਕੌਂਸਲਰ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਮਹਿਲਾ ਪੱਤਰਕਾਰ ਨੇ ਜਦੋਂ ਇਸ ਮਹਿਲਾ ਕੌਂਸਲਰ ਨੂੰ ਫੋਨ ਕਰਕੇ ਮਿਲਣ ਦਾ ਸਮੇਂ ਲਿੱਤਾ ਤੇ ਇਹਨਾਂ ਨੇ ਉਹਨਾਂ ਨੂੰ ਬੁਲਾ ਲਿਆ। ਮਹਿਲਾ ਪੱਤਰਕਾਰ ਦੀ ਮੰਨੀਏ, ਜਦੋਂ ਮੌਕੇ ਦੇ ਉੱਤੇ ਮਹਿਲਾ ਕੌਂਸਲਰ ਦੇ ਘਰ ਪਹੁੰਚੇ ਤੇ ਉਹਨਾਂ ਨੇ ਕੁਝ ਗੁੰਡੇ ਲੋਕਾਂ ਨੂੰ ਬੁਲਾ ਲਿਆ। ਮਹਿਲਾ ਪੱਤਰਕਾਰ ਨੇ ਇਲਜ਼ਾਮ ਲਗਾਇਆ ਕਿ ਇਸੇ ਕੌਂਸਲਰ ਦੀ ਸ਼ਹਿ ਦੇ ਉੱਤੇ ਆਏ ਕੁਝ ਲੋਕਾਂ ਨੇ ਉਹਨਾਂ ਉੱਤੇ ਹਮਲਾ ਬੋਲ ਦਿੱਤਾ। ਪੱਤਰਕਾਰਾਂ ਦੀ ਟੀਮ ਕੋਲੋਂ ਕੈਮਰਾ ਵੀ ਖੋਹ ਲਿਆ। ਆਖਰਕਾਰ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਤਾਂ ਪੁਲਿਸ ਨੂੰ ਮਜਬੂਰਨ ਮਹਿਲਾ ਕੌਂਸਲਰ ਸੁਰਿੰਦਰ ਕੌਰ ਦੇ ਖਿਲਾਫ ਸਨੇਚਿੰਗ ਦਾ ਮੁਕੱਦਮਾ ਦਰਜ ਕਰਨਾ ਪਿਆ। ਪਰ ਹੈਰਾਨੀ ਦੀ ਗੱਲ ਤਾਂ ਉਸ ਵੇਲੇ ਹੋਈ ਜਦੋਂ ਪਰਚਾ ਦਰਜ ਹੋਣ ਤੋਂ ਬਾਅਦ ਵੀ ਸੁਰਿੰਦਰ ਕੌਰ ਖੁਦ ਥਾਣੇ ਆ ਗਈ। ਸੁਰਿੰਦਰ ਕੌਰ ਜਿਸ ਤਰੀਕੇ ਨਾਲ ਥਾਣੇ ਆਈ, ਉਸੇ ਤਰੀਕੇ ਬੜੇ ਆਰਾਮ ਨਾਲ ਥਾਣਿਓਂ ਚਲੀ ਵੀ ਗਈ। SHO ਜੀਵਨ ਸਿੰਘ ਜਦੋਂ ਉਸ ਨੂੰ ਗ੍ਰਿਫਤਾਰ ਕਰਨ ਸੜਕ ਦੇ ਉੱਤੇ ਆਏ ਤਾਂ ਤੁਸੀਂ ਆਪ ਹੀ ਦੇਖੋ ਸੁਰਿੰਦਰ ਕੌਰ ਨੇ ਸ਼ਰੇਆਮ ਕੀ ਕਿਹਾ ਤੇ ਕਿਸ ਤਰੀਕੇ ਨਾਲ ਸ਼ਰੇਆਮ ਵਾਪਸ ਚਲੀ ਗਈ।
ਜ਼ਿੰਮੇਵਾਰ ਬੰਦੇ ਆ ਤੇ ਕਹਿੰਦੇ ਆਪਣੇ ਮੁਲਾਜ਼ਮ ਵੀ ਚਲੋ ਸਿਆਣੀ ਗੱਲ ਹੈ, ਆਪਾਂ ਨੂੰ ਨੱਪ ਕਰ ਦੇਣੀ ਚਾਹੀਦੀ, ਪਰ ਜੇ ਨਹੀਂ ਤਾਂ ਫਿਰ ਹੁਣ ਇਹ ਸਾਰਾ ਧੱਕਾ ਜ਼ਿੰਮੇਵਾਰ ਬੰਦੇ ਸਹੀ ਨਾ।
ਬੇਰੀ ਸਾਹਿਬ ਆ ਰਹੇ, ਰੁਕ ਜਾਓ। ਮਗਰ
ਨਹੀਂ ਭਾਜੀ, ਮੈਨੂੰ ਅਰੈਸਟ ਕਰਕੇ ਲਿਆਇਆ,
ਹਾਂ,
ਹੁਣ ਮੈਂ ਆਈ ਸੀ ਆਪਣੇ ਵੋਟਰਾਂ ਸਪੋਰਟਰਾਂ ਦੇ ਪਿੱਛੇ।
ਬਿਲਕੁਲ, ਉਥੋਂ ਅਰੈਸਟ ਘਰ ਹੀ ਆਪਾਂ ਕੋਈ ਨਹੀਂ ਹੈਗਾ।
ਮੈਂ ਮੈਂ ਹੁਣ ਆਈ ਸੀ ਆਪਣੇ ਵੋਟਰਾਂ ਸਪੋਰਟਰਾਂ ਦੇ ਪਿੱਛੇ। ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਈ ਤਾਂ ਮੈਨੂੰ ਅਰੈਸਟ ਕਰਕੇ ਲੈ, ਸੁਰਿੰਦਰ ਕੌਰ ਹਾਜ਼ਰ ਹੋਊਗੀ। ਆਓ ਚਲੀਏ।
ਚਲੋ ਜੀ ਚਲੋ, ਉੱਥੋਂ ਅਰੈਸਟ ਕਰ ਲਓ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਆਇਓ ਆਇਓ। ਉਹ ਮੈਂ ਕੱਲ੍ਹ ਹੀ ਵੀਡੀਓ ਬੋਲੀ ਨਹੀਂ ਸੀ, ਮੈਂ ਹੁਣ ਲਾਈਵ ਹੋ ਗਈ ਕਰ ਲਿਆ ਮੈਂ।